ਹਾਂ ਜੀ, ਚੱਲਦੀ ਆ ਜੀ ਵਾਹੀ। ਜਿਹੜੇ ਖੇਤ ਆਪਾਂ ਕੱਲ੍ਹ ਖੇਤ ਦੀ ਪਟਾਈ ਮੁੱਕੀ ਆ, ਉਹ ਖੇਤ 'ਚ ਚੱਲਦਾ ਟਰੈਕਟਰ। ਕੇਰਾਂ ਹਲਾਂ ਨਾਲ ਵਾਹ ਕੇ ਚੁਗਾਈ ਕਰਾਤੀ ਤੀ ਤੇ ਬਾਕੀ ਕੇਰਾਂ ਹੈਰੋ ਮਾਰ ਦੰਨੇ ਆ ਤੇ ਫਿਰ ਕੱਲ੍ਹ ਨੂੰ ਸੁਹਾਗਾ ਮਾਰ ਦਾਂਗੇ ਕੇਰਾਂ, ਤੇ ਨਾਲੇ ਹਵਾ ਲੱਗ ਜੂ ਜ਼ਮੀਨ ਨੂੰ, ਹਲੇ ਗਿੱਲੇ ਨੇ ਖੇਤ। ਤੇ ਬਾਕੀ ਪਾਣੀ ਚੱਲਦਾ ਉੱਧਰ, ਲੱਗਿਆ ਮੁਲਾਜ਼ਮ ਭਰਨ ਉਹ ਸਾਹਮਣੇ। ਤੇ ਦੂਈ ਮੋਟਰ ਤੇ ਵੀ ਜਾ ਕੇ ਦਿਖਾਉਂਦੇ ਆ। ਤੇ ਉੱਧਰ ਹੀ ਮੈਨੂੰ ਲੱਗਦਾ ਤਕਰੀਬਨ ਕਿੱਲਾ ਕੁ ਰਹਿੰਦਾ ਸੀ ਆਪਣਾ, ਉੱਧਰ ਹੀ ਪੱਟਿਆ ਗਿਆ ਹੋਣਾ। ਬਾਕੀ ਇਦੋਂ ਬਾਅਦ ਚਿੱਟੇ ਆਲੂ ਦੀ ਪਟਾਈ ਹੋਊਗੀ ਹਿਮਾਲਣੀ ਦੀ, ਤੇ ਆਪਣੇ ਚਿਪਸੋਨਾ ਬੰਨ ਖੜਾ ਏ, ਤੇ ਉਹ ਵੀ ਕੰਮ ਕਾਰ ਦਿਖਾਵਾਂਗੇ। ਮੱਕੀ ਦਾ ਬੀਜ ਆਪਾਂ ਲਾਉਣਾ ਉਰੇ 1890 ਦਾ ਬੀਜ ਆਊਗਾ, 15 ਤਰੀਕ ਤੱਕ ਆ ਜਾਣਾ। ਜਾਨ ਨੂੰ ਖੇਤ ਤਿਆਰ ਕਰਦੇ ਆ ਤੇ 15 ਕਿੱਲਿਆਂ ਦਾ ਗੇੜ ਤਿਆਰ ਕਰ ਦਾਂਗੇ, ਫਿਰ ਲਗਾਤਾਰ ਇਹ ਬੀਜੀ ਜਾਊਗੀ। ਬਾਕੀ ਮੱਕੀ ਦਾ ਬੀਜ ਐਤਕੀ ਬਹੁਤ ਜ਼ਿਆਦਾ ਮੁਸ਼ਕਲ ਨਾਲ ਮਿਲਦਾ ਏ, ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਆ। ਤੇ 9208 ਤੇ 9108 ਦਾ ਤਾਂ ਮਿਲੀ ਜਾਂਦਾ, ਉਹ ਜਿੰਨਾ ਮਰਜ਼ੀ ਲੈ ਲਓ। 1844 ਦਾ ਹੀ ਮਿਲਦਾ ਏ। ਬਾਕੀ ਆਲੂ ਦਾ ਰੇਟ ਵੀ ਵਧੀਆ ਹੋਇਆ ਹੋਇਆ, ਕਿਸਾਨ ਭਰਾ ਸਾਰੇ ਖੁਸ਼ ਨੇ ਆਲੂਆਂ ਵਾਲੇ। ਤੇ ਪਹਿਲਾਂ ਡਾਊਨ ਤੀ, ਹੁਣ ਜਿਹੜੇ ਹਿਸਾਬ ਨਾਲ ਰੇਟ ਆ, ਇਹ ਹਿਸਾਬ ਨਾਲ ਵਾਰਾ ਖਾ ਜੂਗਾ ਆਲੂ, ਚਾਰ ਪੈਸੇ ਬਚ ਜਾਣਗੇ। ਆਲੂ ਦੇ ਖਰਚਾ ਬਹੁਤ ਜ਼ਿਆਦਾ ਆਉਂਦਾ। ਬਾਕੀ 9.5 ਰੁਪਈਏ ਤੋਂ ਲੈ ਕੇ 10.5, 10 ਰੁਪਈਏ ਤੱਕ ਰੇਟ ਹੈਗਾ LR ਦਾ, ਕੁਆਲਿਟੀ ਦੇ ਹਿਸਾਬ ਨਾਲ ਆਲੂ ਦੇ। ਬਾਕੀ ਮਾਰਦੇ ਆ ਤੇ ਸੁਹਾਗਾ ਕੱਲ੍ਹ ਨੂੰ ਹਵਾ ਲੱਗੇ ਤੋਂ ਬਾਅਦ। ਆਪਣੇ ਕੋਲ 15 ਹਲ ਖੜੇ ਨੇ, ਜੇ ਕਿਸੇ ਵੀਰ ਨੇ ਲੈਣੇ ਹੋਣ, ਵਿਕਾਊ ਨੇ। ਇਹ ਆਪਣੇ ਗਿਆਨੀ ਦੇ ਬਣੇ ਹੋਏ ਨੇ ਬਰਨਾਲੇ ਤੋਂ। ਤੇ ਹੋ ਗਿਆ ਇਹਨੂੰ 1.5 ਕੁ ਸਾਲ ਹੋ ਗਿਆ ਹਲਾਂ ਨੂੰ, ਨਵਿਆਂ ਵਾਂਗੂ ਹੀ ਨੇ। ਤੇ ਆਪਾਂ ਬਦਲ ਕੇ ਲੈ ਕੇ ਆਉਣੇ ਨੇ, ਹੋਰ ਕਰਾਏ ਨੇ ਹਲ, ਤੇ ਇੱਕ ਜੋੜਾ ਨਵਾਂ ਲੈ ਕੇ ਆਉਣਾ। ਬਾਕੀ ਜੇ ਕਿਸੇ ਵੀਰ ਨੇ ਲੈਣੇ ਹੋਏ, ਕਨੈਕਟ ਨੰਬਰ ਦੇ ਦਾਂਗੇ, ਫੋਨ ਕਰ ਲਿਓ। ਤੇ ਬਾਕੀ ਰੇਟ ਰੂਟ ਉਹ ਹਿਸਾਬ ਨਾਲ ਕਰ ਲਾਂਗੇ। ਹਲ ਜਮਾਂ ਹੀ ਨਵੇਂ ਪਏ ਨੇ, ਦੇਖੋ ਰੰਗ ਰੁੰਗ ਵੀ। ਬਾਕੀ 15 ਹਲ ਨੇ ਤੇ ਚੱਕਵੇਂ ਨੇ, ਚੱਕੇ ਤੇ 11 ਬਣ ਜਾਂਦੇ ਨੇ। ਬਾਕੀ ਨੰਬਰ ਤੁਹਾਨੂੰ ਵੀਡੀਓ 'ਚ ਬੋਲ ਦਨੇ ਆ, ਜੇ ਕਿਸੇ ਵੀਰ ਨੇ ਲੈਣੇ ਹੋਏ ਫੋਨ ਕਰ ਲਿਓ। ਨੰਬਰ ਹੈਗਾ ਆਪਣਾ 98774 09799, ਇਹ 'ਤੇ ਫੋਨ ਕਰ ਲਿਓ ਜੇ ਕਿਸੇ ਵੀਰ ਨੇ ਹਲ ਲੈਣੇ ਹੋਏ। ਬਾਕੀ ਰੇਟ ਰੂਟ ਦੱਸ ਦਾਂਗੇ ਸਾਰਾ ਗੱਲਬਾਤ।
ਬਾਕੀ ਟਾਇਰ ਦੇਖੋ, ਵਧੀਆ ਚੱਲਦੇ ਨੇ, ਇੱਕ ਨੰਬਰ। ਗਿਆਨੀ ਬਰਨਾਲੇ ਵਾਲੇ ਦੇ ਬਣੇ ਹੋਏ ਨੇ। ਇਹ ਆਪਾਂ ਜਦ ਕਰਾਏ ਤੀ 54,000 ਦੇ ਕਰਾਏ ਤੀ। ਇਹਦੀ ਆਪਾਂ ਕਰੀ ਆ ਵਾਹੀ ਪਿਛਲੇ ਸਾਲ ਆਲੂਆਂ ਵੇਲੇ ਤੇ ਫਿਰ ਮੱਕੀ ਵੇਲੇ, ਫਿਰ ਜਾਂ ਐਤਕੀ ਆਲੂਆਂ ਟਾਈਮ ਕਰੀ ਆ। ਬਸ ਆਹੀ ਸਮਝ ਲਓ, ਤਿੰਨ ਵਾਰ ਫਸਲ ਬੀਜੀ ਆ ਇਹਨਾਂ ਵਾਹੀ ਬੂਹੀ ਕਰਕੇ, ਵਧੀਆ ਨੇ। ਬਾਕੀ ਦੱਸਿਓ ਜੇ ਕਿਸੇ ਵੀਰ ਨੇ ਲੈਣੇ ਹੋਏ ਤੇ ਕਮੈਂਟ ਕਮੁੰਟ ਕਰਿਓ। 855 ਦੀ ਆਵਾਜ਼ ਸੁਣੋ, ਦੂਏ ਪਿੰਡ ਸੁਣਦੀ ਐ ਇਹਦੀ ਆਵਾਜ਼ ਚ ਚੱਲਦਾ ਖੇਤ 'ਚ। ਦੇਖੋ ਆਉਂਦਾ ਵੱਢੀ ਨੌ ਨੌ ਦੀਆਂ ਤਵੀਆਂ। ਰੇਸ ਮੈਨੂੰ ਲੱਗਦਾ ਫੁੱਲੇ ਛੱਡੀ ਹੋਈ ਆ ਮਨੇ ਦੀ, ਵੱਢੀ ਆਉਂਦਾ ਮਾਰੋ ਮਾਰ। ਕੇਰਾਂ ਕੇਰਾਂ ਵਾਹਤਾ ਆਪਾਂ ਹੈਰੋਂ ਨਾਲ, ਤੇ ਬਾਕੀ ਸਾਈਡਾਂ ਸੂਡਾਂ ਦੇ ਗੇੜੇ ਲਾ ਦੰਨੇ ਆ। ਕੀ ਆਪਣੀ ਕਣਕ ਖੜੀ ਆ 869 ਤੇ 887 ਬੀਜ ਬੀਜਿਆ ਹੋਇਆ ਆਪਣਾ, ਤੇ ਪੈ ਰਿਹਾ ਕਣਕ ਨੂੰ ਪਾਣੀ, ਤੇ ਬੱਲੀ ਕੱਢਣ ਲੱਗ ਗਈ ਬਾਹਰ। ਸਪਰੇਅ ਕਰਾਤੀ ਤੀ ਇਹਦੇ ਆਪਾਂ 05234 NPK ਦੀ, ਤੇ ਬਾਕੀ NPK ਕਰਾਇਆ 1-13-0-45, ਤੇ ਬੂਰ ਝੜੇ ਤੋਂ ਬਾਅਦ ਕਰਾਵਾਂਗੇ ਇਹਦੇ ਉੱਪਰ 0-0-50 ਦੀ। ਤੇ ਬਾਕੀ ਦੱਸੋ ਕਣਕ ਕਿਵੇਂ ਖੜੀ ਆ। ਉਹ ਪਰੇ ਤੱਕ ਆਪਣੀ ਉਹ ਖੜੀ ਆ, ਜਿੱਥੇ ਤੱਕ ਉਹ ਪਰਲੇ ਪਿੱਲਰ ਜੇ ਲੱਗੇ ਹੋਏ ਨੇ। ਇਹ ਆਪਣੇ ਕੋਲ ਉਰੇ ਹੈਗੇ ਨੇ 8.5 ਕਿੱਲੇ ਕਣਕ ਦੇ। ਇਹ ਆਪਣੇ ਕੋਲ ਪੰਚਾਇਤੀ ਜ਼ਮੀਨ ਆ ਪਿੰਡ ਦੀ ਠੇਕੇ ਤੇ। ਬਾਕੀ ਮੋਟਰ ਲੱਗੀ ਹੋਈ ਆ ਪਰੇ, ਆ ਘਰਾਂ ਤੋਂ ਉੱਪਰਲੇ ਪਾਸੇ ਮੋਟਰ ਆ। ਬਾਕੀ ਗੰਨੇ ਦੀ ਪਰਚੀ ਹਲੇ ਆਈ ਨਹੀਂ ਆਪਣੇ ਕੋਲ। ਇੱਧਰ ਰੋਡ ਆ ਗਿਆ, ਇਹ ਗੋਬਿੰਦਗੜ੍ਹ ਤੋਂ ਅਮਲੋਹ ਰੋਡ ਆ ਗਿਆ। ਆਪਣੇ ਏਰੀਏ 'ਚ ਫਰਨਸਾਂ ਬਹੁਤ ਜ਼ਿਆਦਾ ਨੇ, ਮਿੱਲਾਂ ਲੋਹੇ ਵਾਲੀਆਂ। ਬਾਕੀ ਲੋਕੇਸ਼ਨ ਦਿਖਾ ਦਾਂਗੇ ਆਪਾਂ ਤੁਹਾਨੂੰ ਵੀ ਆਪਣਾ ਏਰੀਆ ਕਿਹੜਾ ਏ।
ਇੱਧਰਲੇ ਪਾਸੇ ਹੈਗਾ ਅਮਲੋਹ, ਇੱਧਰਲੀ ਸਾਈਡ ਹੈਗਾ ਗੋਬਿੰਦਗੜ੍ਹ। ਸਾਡੇ ਏਰੀਏ 'ਚ ਧੂੰਆਂ ਬਹੁਤ ਜ਼ਿਆਦਾ ਹੈ, ਪੋਲਿਊਸ਼ਨ ਮਿੱਲਾਂ ਕਰਕੇ। ਦੇਖੋ, ਪਿੰਡ ਚਾਰੇ ਪਾਸਿਓਂ ਮਿੱਲਾਂ ਦਾ ਘੇਰਿਆ ਹੋਇਆ। ਬਾਕੀ ਜ਼ਮੀਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਨੇ, 1.5, 2-2 ਕਰੋੜ ਦੇ ਹਿਸਾਬ ਨਾਲ ਕਿੱਲਾ ਵਿਕਦਾ ਏ, ਜਿਹੜਾ ਮੰਨ ਲਓ ਰੋਡ ਦੇ ਨਾਲ ਲੱਗਦਾ। ਪਿੰਡ ਤੋਂ ਪਰੇ ਹੈਗਾ 70-80 ਲੱਖ ਦਾ ਰੇਟ ਉੱਥੇ ਵੀ ਹੈਗਾ। ਆਪਣਾ ਗੋਬਿੰਦਗੜ੍ਹ ਦੇ ਵਿੱਚੇ ਪਿੰਡ ਪੈ ਜਾਂਦਾ। ਬਾਕੀ ਆਹ ਪਲਾਟ ਵੀ ਕਰੋ ਚੈੱਕ, ਇਹ ਭਰਿਆ ਹੋਇਆ, ਇੱਧਰ ਪਾਣੀ ਲੱਗਿਆ ਹੋਇਆ ਇਹਨੂੰ ਵੀ ਕਣਕ ਨੂੰ। ਕਣਕ ਖੜੀ ਆ ਪੂਰੀ ਇੱਕ ਨੰਬਰ ਵਧੀਆ। ਇਹ ਟਰਾਲੀ ਗਈ ਹੈ ਜੀ ਫਸ ਆਲੂ ਵਾਲੀ, ਹੁਣ ਟੋਚਨ ਪਾ ਕੇ ਪਿੱਛੇ ਖਿੱਚਦੇ ਆ। ਮੂਹਰੇ ਵੀ 855 ਏ। ਤੇ ਰੋਕ ਲੈ, ਚੱਲ ਪਈ ਪਿੱਛੇ ਨੂੰ ਟਰਾਲੀ, ਰੋਕ ਲੈ। ਬਾਕੀ ਹੁਣ ਮੂਹਰੇ ਟਾਇਰ ਦੇ ਮਿੱਟੀ ਸਾਫ਼ ਕਰਦੇ ਆ, ਫਿਰ ਕੱਢਾਂਗੇ। ਸਾਫ਼ ਆ, ਹੁਣ ਮੂਹਰੇ ਨੂੰ ਪਾ ਲਓ ਵੀਰੇ। ਕਰਦੇ ਟੋਚਨ, ਮੂਹਰੇ ਪਾ ਲਾ। ਗਿੱਲਾ ਹੈਗਾ ਹੇਠੋਂ। ਬਾਕੀ ਦੇਖਦੇ ਆ ਮੂਹਰੇ ਨੂੰ ਕੱਢਦੇ ਨੇ ਦੋਏ ਟਰੈਕਟਰ ਜਾਂ ਨਹੀਂ। ਜਾਂਦਾ 69 ਬੁੱਕ ਦਾ। ਬਾਕੀ ਵਜਨ ਵੀ ਕਾਫੀ ਆ, ਹੈਗਾ 250 ਦੇ ਲਵੇ ਗੱਟਾ। ਬੈੱਡ ਦੇ ਉੱਪਰ ਵੀ ਗੱਟੇ ਕੱਢੇ ਹੋਏ ਨੇ। ਬਾਕੀ ਇੱਕ ਵਾਰ ਮੂਹਰੇ ਨੂੰ ਦੇਖਦੇ ਆ, ਤੋਰਦੇ ਨੇ ਟਰੈਕਟਰ ਜਾਂ ਨਹੀਂ। ਇੱਕ ਵਾਰ ਮੂਹਰੇ ਨੂੰ ਦੇਖਦੇ ਆ ਟਰਾਈ ਕਰਕੇ ਵੀ ਨਿਕਲਦਾ ਜਾਂ ਨਹੀਂ। ਤੁਰ ਪਈ, ਤੁਰ ਪਈ, ਤੁਰ ਪਈ ਟਰਾਲੀ, ਤੁਰ ਪਈ। ਨਿਕਲ ਗਈ ਬਈ ਟਰਾਲੀ, ਹੋ ਗਿਆ ਕੰਮ ਫਤਿਹ।
ਜਿਹੜੇ ਕੰਡਾਂ ਤੇ ਮਾੜੀ ਤੇ ਹੋਣਾ ਵੀਰੇ ਦਾ, ਮਾੜੀ ਤੇ ਹੋਣਾ।
ਨਾ ਨਾ, ਮੈਂ ਤਾਂ ਉਧਰ ਤੋੜ ਕੇ ਲੈ ਕੇ ਆਉਂਦਾ। ਹਰ ਗੋਬਿੰਦ ਹਰ ਗੋਬਿੰਦ।